ਇੱਕ ਦਿਨ ਇੱਕ ਜਗਿਆਸੂ ਆ ਗਿਆ, ਮਹਾਂਪੁਰਖੋ ਕਰੋ ਕਿਰਪਾ, ਘਰ ਵਿੱਚ ਪੁੱਤਰ ਦੀ ਦਾਤ ਹੋਈ ਹੈ ਤੇ ਤੁਸੀਂ ਨਾਮ ਰੱਖ ਦਵੋ। ਮਹਾਂਪੁਰਖਾਂ ਨੇ ਇਸ਼ਾਰਾ ਕੀਤਾ, ਜਾ ਵੀ ਪਹਿਲਾਂ ਪ੍ਰਸ਼ਾਦਾ ਛਕ ਲੈ। ਤੋਰ ਦਿੱਤਾ। ਸਾਧ ਸੰਗਤ, ਦੂਜਾ ਦਿਨ ਹੋਇਆ, ਤੀਜਾ ਦਿਨ ਕਰਦਿਆਂ ਸਾਧ ਸੰਗਤ 7 ਦਿਨ ਬੀਤ ਗਏ। ਤੇ ਜਦੋਂ ਸੱਤਵੇਂ ਦਿਨ ਉਹ ਖੜ੍ਹ ਹੀ ਗਿਆ, ਕਹਿੰਦੇ ਬਾਬਾ ਜੀ ਮੈਂ ਪ੍ਰਸ਼ਾਦਾ ਬਾਅਦ ਚ ਛਕੂੰਗਾ, ਮੇਰੇ ਪਹਿਲਾਂ ਪੁੱਤ ਦਾ ਨਾਂ ਰੱਖ ਦਿਓ। ਬਾਬਾ ਬਸੰਤ ਸਿੰਘ ਜੀ ਜੌਹਲਾਂ ਵਾਲੇ ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਨਾਮ ਕਿਵੇਂ ਰੱਖਾਂ? ਜਦੋਂ ਤੂੰ ਆ ਕੇ ਬੇਨਤੀ ਲਾਉਣਾ, ਮੈਂ ਸੁਰਤ ਨਾਲ ਜਾ ਕੇ ਸੱਚਖੰਡ ਵਿੱਚ ਤੇਰੇ ਪੁੱਤ ਦਾ ਨਾਂ ਦੇਖਦਾ ਤੇ ਇਹਦਾ ਨਾਂ ਹੀ ਹੈ ਨਹੀਂ ਉੱਥੇ। ਮਹਾਂਪੁਰਖ ਕਹਿੰਦੇ ਦੱਸ ਕਿਵੇਂ ਨਾਂ ਰੱਖ ਦਵਾਂ? ਤੂੰ ਸੱਤੇ ਦਿਨ ਬੇਨਤੀਆਂ ਕਰਨ ਆਉਂਦਾ ਰਿਹਾ, ਮੈਂ ਸੱਤੇ ਦਿਨ ਸੱਚਖੰਡ 'ਚ ਜਾ ਕੇ ਦੇਖਦਾ ਰਿਹਾ ਤੇ ਤੇਰੇ ਪੁੱਤ ਦਾ ਨਾਂ ਹੀ ਹੈ ਨਹੀਂ, ਇਹਦੇ ਕੋਲ ਤਾਂ ਇੱਕ ਹਫ਼ਤਾ ਹੋਰ ਬਚਿਆ ਬਸ, ਇੱਕ ਹਫ਼ਤੇ ਬਾਅਦ ਇਹਨੇ ਚਲੇ ਜਾਣਾ ਇਹਨੇ। ਪੈਰੀਂ ਡਿੱਗ ਪਿਆ, ਕਹਿੰਦੇ ਮਹਾਂਪੁਰਖੋ ਸੇਵਾ ਕੀਤੀ ਆਪ ਜੀ ਕੋਲੇ। ਕਹਿੰਦੇ ਠੀਕ ਹੈ, ਫਿਰ ਇਹਨੂੰ ਜਾਣ ਦੇ ਤੇ ਤੈਨੂੰ ਦੋ ਪੁੱਤ ਦੇਵਾਂਗੇ। ਫਿਰ ਹੁਣ ਭਾਣੇ ਵਿੱਚ ਆ ਜਾ, ਜਿਹੜੀ ਤੇਰੀ ਪਿਛਲੀ ਸਾਰੀ ਕਮਾਈ ਦੀ ਤੈਨੂੰ ਬਰਕਤ ਤੈਨੂੰ ਦੋ ਪੁੱਤਾਂ ਤੇਰੇ ਪੂਰੀ ਕਰ ਦਵਾਂਗੇ। ਇਹ ਸਾਧ ਸੰਗਤ ਮਹਾਰਾਜ ਦੇ ਘਰ ਦੀ ਕਲਾ ਵੱਡੀ ਹੈ, ਰਾਜ ਦੇ ਜਾਂਦੇ ਆ, ਬਖਸ਼ਿਸ਼ਾਂ ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ, ਪਰ ਸਾਧ ਸੰਗਤ ਸਿੱਖ ਨਿਮਾਣਾ ਬਣ ਜਾਵੇ। ਇੱਕ ਦਿਨ ਇੱਕ ਜਗਿਆਸੂ ਆ ਗਿਆ, ਮਹਾਂਪੁਰਖੋ ਕਰੋ ਕਿਰਪਾ, ਘਰ ਵਿੱਚ ਪੁੱਤਰ ਦੀ ਦਾਤ ਹੋਈ ਹੈ ਤੇ ਤੁਸੀਂ ਨਾਮ ਰੱਖ ਦਵੋ। ਮਹਾਂਪੁਰਖਾਂ ਨੇ ਇਸ਼ਾਰਾ ਕੀਤਾ, ਜਾ ਵੀ ਪਹਿਲਾਂ ਪ੍ਰਸ਼ਾਦਾ ਛਕ ਲੈ। ਤੋਰ ਦਿੱਤਾ। ਸਾਧ ਸੰਗਤ, ਦੂਜਾ ਦਿਨ ਹੋਇਆ, ਤੀਜਾ ਦਿਨ ਕਰਦਿਆਂ ਸਾਧ ਸੰਗਤ 7 ਦਿਨ ਬੀਤ ਗਏ। ਤੇ ਜਦੋਂ ਸੱਤਵੇਂ ਦਿਨ ਉਹ ਖੜ੍ਹ ਹੀ ਗਿਆ, ਕਹਿੰਦੇ ਬਾਬਾ ਜੀ ਮੈਂ ਪ੍ਰਸ਼ਾਦਾ ਬਾਅਦ ਚ ਛਕੂੰਗਾ, ਮੇਰੇ ਪਹਿਲਾਂ ਪੁੱਤ ਦਾ ਨਾਂ ਰੱਖ ਦਿਓ। ਬਾਬਾ ਬਸੰਤ ਸਿੰਘ ਜੀ ਜੌਹਲਾਂ ਵਾਲੇ ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਨਾਮ ਕਿਵੇਂ ਰੱਖਾਂ? ਜਦੋਂ ਤੂੰ ਆ ਕੇ ਬੇਨਤੀ ਲਾਉਣਾ, ਮੈਂ ਸੁਰਤ ਨਾਲ ਜਾ ਕੇ ਸੱਚਖੰਡ ਵਿੱਚ ਤੇਰੇ ਪੁੱਤ ਦਾ ਨਾਂ ਦੇਖਦਾ ਤੇ ਇਹਦਾ ਨਾਂ ਹੀ ਹੈ ਨਹੀਂ ਉੱਥੇ। ਮਹਾਂਪੁਰਖ ਕਹਿੰਦੇ ਦੱਸ ਕਿਵੇਂ ਨਾਂ ਰੱਖ ਦਵਾਂ? ਤੂੰ ਸੱਤੇ ਦਿਨ ਬੇਨਤੀਆਂ ਕਰਨ ਆਉਂਦਾ ਰਿਹਾ, ਮੈਂ ਸੱਤੇ ਦਿਨ ਸੱਚਖੰਡ 'ਚ ਜਾ ਕੇ ਦੇਖਦਾ ਰਿਹਾ ਤੇ ਤੇਰੇ ਪੁੱਤ ਦਾ ਨਾਂ ਹੀ ਹੈ ਨਹੀਂ, ਇਹਦੇ ਕੋਲ ਤਾਂ ਇੱਕ ਹਫ਼ਤਾ ਹੋਰ ਬਚਿਆ ਬਸ, ਇੱਕ ਹਫ਼ਤੇ ਬਾਅਦ ਇਹਨੇ ਚਲੇ ਜਾਣਾ ਇਹਨੇ। ਪੈਰੀਂ ਡਿੱਗ ਪਿਆ, ਕਹਿੰਦੇ ਮਹਾਂਪੁਰਖੋ ਸੇਵਾ ਕੀਤੀ ਆਪ ਜੀ ਕੋਲੇ। ਕਹਿੰਦੇ ਠੀਕ ਹੈ, ਫਿਰ ਇਹਨੂੰ ਜਾਣ ਦੇ ਤੇ ਤੈਨੂੰ ਦੋ ਪੁੱਤ ਦੇਵਾਂਗੇ। ਫਿਰ ਹੁਣ ਭਾਣੇ ਵਿੱਚ ਆ ਜਾ, ਜਿਹੜੀ ਤੇਰੀ ਪਿਛਲੀ ਸਾਰੀ ਕਮਾਈ ਦੀ ਤੈਨੂੰ ਬਰਕਤ ਤੈਨੂੰ ਦੋ ਪੁੱਤਾਂ ਤੇਰੇ ਪੂਰੀ ਕਰ ਦਵਾਂਗੇ। ਇਹ ਸਾਧ ਸੰਗਤ ਮਹਾਰਾਜ ਦੇ ਘਰ ਦੀ ਕਲਾ ਵੱਡੀ ਹੈ, ਰਾਜ ਦੇ ਜਾਂਦੇ ਆ, ਬਖਸ਼ਿਸ਼ਾਂ ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ।